ਸਾਬਕਾ ਸਿਹਤ ਮੰਤਰੀ ਬਲਬੀਰ ਸਿੰਘ ਸਿੱਧੂ ਨੇ ਹਲਕਾ ਵਿਧਾਇਕ ਕੁਲਵੰਤ ਸਿੰਘ ਉੱਤੇ ਹਲਕੇ ਦੇ ਪਿੰਡਾਂ ਵਿੱਚ ਬੇਘਰੇ ਲੋਕਾਂ ਨੂੰ ਕਾਂਗਰਸ ਸਰਕਾਰ ਵੱਲੋਂ ਪੰਜ ਪੰਜ ਮਰਲੇ ਦੇ ਦਿੱਤੇ ਗਏ ਪਲਾਟਾਂ ਉੱਤੇ ਮਕਾਨ ਬਣਾਉਣ ਵਿੱਚ ਅੜਿੱਕੇ ਖੜ੍ਹੇ ਕਰਨ ਦਾ ਆਰੋਪ ਲਗਾਉਂਦਿਆਂ ਕਿਹਾ ਕਿ ਗਰੀਬ ਵਰਗ ਨਾਲ ਕੀਤਾ ਜਾ ਰਿਹਾ ਹੈ ਇਹ ਧੱਕਾ ਬਿਲਕੁਲ ਵੀ ਬਰਦਾਸ਼ਤ ਨਹੀਂ ਕੀਤਾ ਜਾਵੇਗਾ। ਕੀਤੀ ਪ੍ਰੈਸ ਕਾਨਫਰੰਸ।
ਤੁਹਾਡਾ ਸਾਰਾ ਧੰਨਵਾਦ ਕਿ ਤੁਸੀਂ ਸਾਰੇ ਟਾਈਮ ਕੱਢ ਕੇ ਆਏ ਹੋ। ਅੱਜ ਜਿਹੜਾ ਇੱਕ ਮੁੱਦਾ ਤੁਹਾਡੇ ਸਾਹਮਣੇ ਰੱਖਣ ਲੱਗਿਆ, ਬੜਾ ਅਹਿਮ ਮੁੱਦਾ ਹੈ ਕਿ ਜਦੋਂ ਸਾਡੀ ਸਰਕਾਰ ਸੀ ਕਾਂਗਰਸ ਪਾਰਟੀ ਦੀ, ਅਸੀਂ ਇੱਕ ਦੋ ਹਜ਼ਾਰ ਇੱਕੀ ਦੇ ਵਿੱਚ ਇੱਕ ਪਾਲਿਸੀ ਬਣਾਈ ਸੀ ਕਿ ਜਿਹੜੇ ਗਰੀਬ ਨੇ ਪਿੰਡਾਂ ਦੇ ਵਿੱਚ, ਬੇਘਰੇ ਨੇ ਜਾਂ ਜਿਨ੍ਹਾਂ ਦੇ ਪਰਿਵਾਰ ਵੱਡੇ ਹੋ ਗਏ, ਉਹਨਾਂ ਪਰਿਵਾਰਾਂ ਨੂੰ ਪੰਜ ਮਰਲੇ ਦੇ ਪਲਾਟ ਦੇਣੇ। ਔਰ ਉਸ ਜਿਹੜੀ ਸਕੀਮ ਦੇ ਤਹਿਤ ਅਸੀਂ ਪਿੰਡ ਰੈਪਰ ਦਾਉ ਵਾਲਾ, ਪਿੰਡ ਬਲਿਆਲੀ ਤੇ ਪਿੰਡ ਕੁਰੜਾ ਤੇ ਪਿੰਡ ਕੁਰੜੀ, ਤੇ ਪੰਜ ਪਿੰਡਾਂ ਦੀਆਂ ਪੰਚਾਇਤਾਂ ਨੇ ਮਤੇ ਪਾ ਕੇ ਦਿੱਤੇ ਸੀ ਤੇ ਪੰਜ ਪਿੰਡਾਂ ਦਾ ਅਸੀਂ ਸਾਰਿਆਂ ਨੂੰ ਪਲਾਟ ਦਿੱਤੇ ਬੰਦਿਆਂ ਨੂੰ। ਔਰ ਤਕਰੀਬਨ ਬਹੁਤ ਸਾਰੇ ਲੋਕਾਂ ਨੇ ਕੁਰੜੀ ਦੇ ਵਿੱਚ ਵੀ ਘਰ ਬਣਾ ਲਏ ਤੇ ਬਹੁਤ ਸਾਰੇ ਲੋਕਾਂ ਨੇ ਘਰ ਕੁਰੜੇ ਦੀ ਬਣਾ ਲਏ ਤੇ ਈਵਨ ਰਾਏਪੁਰ ਵੀ ਪਾਸੇ ਨੇ ਬਣਾ ਲਏ। ਪਰ ਜਦੋਂ ਦੋ ਹਜ਼ਾਰ ਬਾਈ ਚ ਇਨਕਲਾਬੀ ਸਰਕਾਰ ਆਈ ਤੇ ਸਰਕਾਰ ਨੇ ਇੱਕ ਚੂਜ਼ ਕੀਤਾ, ਜਿੱਥੇ ਸਰਕਾਰ ਨੂੰ ਵੋਟਾਂ ਨਹੀਂ ਸੀ ਪਈਆਂ, ਉਹਨਾਂ ਪਿੰਡਾਂ ਦੇ ਵਿੱਚ ਰੁਕਾਵਟਾਂ ਖੜੀਆਂ ਕਰਤੀਆਂ ਰੁਕਾਵਟਾਂ ਖੜੀਆਂ ਕਰਤੀਆਂ। ਤੇ ਹੁਣ ਪਰਸੋਂ ਇੱਕ ਮੈਨੂੰ ਬੜਾ ਅਫਸੋਸ ਹੋਇਆ ਕਿ ਵੀ ਸਾਡੇ ਜਿਹੜੇ ਐਮਐਲਏ ਸਾਹਿਬ ਨੇ ਮੌਜੂਦਾ, ਇਹਨਾਂ ਨੇ ਜਿਹੜਾ ਅਸੀਂ ਕੰਮ ਕੀਤਾ ਸੀ ਦੋ ਸੱਤ ਜਨਵਰੀ ਦੋ ਹਜ਼ਾਰ ਇੱਕ ਨੂੰ ਅਸੀਂ ਪਿੰਡ ਬਲਿਆਲੀ ਜਿਹੜੇ ਪਲਾਟ ਸੱਤਰ ਪਲਾਟ ਅਸੀਂ ਦਿੱਤੇ ਸੀ। ਆਹ ਫੋਟੋ ਚੰਨੀ ਸਾਹਿਬ ਦੀ ਲੱਗੀ ਹੋਈ ਹੈ, ਆਹ ਸਰਟੀਫਿਕੇਟ ਹੈ ਤੁਹਾਡੇ ਸਾਹਮਣੇ ਹੈ, ਆਹ ਲਿਸਟ ਹੈ ਸੱਤਰ ਬੰਦਿਆਂ ਦੀ। ਮੈਂ ਤਾਂ ਇਹ ਕਹਿੰਦਾ ਕਿ ਐਮਐਲਏ ਸਾਹਿਬ ਵਧੀਆ ਕੰਮ ਕਰਨ, ਕੋਈ ਲੋਕਾਂ ਦੇ ਆਪਣਾ ਕ੍ਰੈਡਿਟ ਲੈਣ, ਔਰ ਜਿਹੜਾ ਕੰਮ ਅਸੀਂ ਕੀਤਾ ਉਹਦਾ ਕ੍ਰੈਡਿਟ ਕਿਵੇਂ ਲੈ ਸਕਦੇ ਹੋ? ਜਿਹੜੇ ਕੰਮ ਅਸੀਂ ਕੀਤੇ ਆ ਉਹਦਾ ਕ੍ਰੈਡਿਟ ਕਿੱਦਾਂ ਲੈ ਸਕਦੇ ਆ? ਆਹ ਦੇਖੋ, ਚੰਨੀ ਸਾਹਿਬ ਦੀ ਫੋਟੋ ਲੱਗੀ ਹੋਈ ਲੱਗੀ। ਸੱਤ ਇੱਕ ਦੋ ਹਜ਼ਾਰ ਬਾਈ ਨੂੰ ਅਸੀਂ ਸਾਡੇ ਪਲਾਟ ਲੋਕਾਂ ਨੂੰ ਲੈਟਰ ਦਿੱਤੇ ਸੀ। ਉਸ ਤੋਂ ਬਾਅਦ ਆ ਮੇਰੇ ਕੋਲੇ ਪਿਆ ਆਪਣੇ ਪਿੰਡ ਕੁਰੜੇ ਦੇ ਕੁਰੜੇ ਦੇ ਅਸੀਂ ਪਲਾਟ ਦਿੱਤੇ। ਕੁਰੜੇ ਦੀ ਕੁੜੀਆਂ ਲੇਟ ਹੋ ਗਏ, ਰੈਪਰ ਵਾਲੇ ਥੋੜੇ ਆ ਰਹੇ ਆ। ਆ ਰੈਪਰ ਦੀਆਂ ਫਰਦਾਂ ਪਈਆਂ ਮੇਰੇ ਕੋਲੇ ਦਾਉ ਵਾਲੇ ਦੀਆਂ, ਕਿ ਜਿਹਨਾਂ ਲੋਕਾਂ ਨੇ ਉਹ ਸੰਦੇਸ਼ ਤੇ ਬਣਾ ਕੇ। ਹੁਣ ਐਮਐਲਏ ਸਾਹਿਬ ਕਿਹੜੀ ਮੋਹਰ ਲਾਉਣੀ ਚਾਹੁੰਦੇ ਉਹਨਾਂ ਤੇ?
ਕੋਈ ਐਮਐਲਏ ਨਵਾਂ ਕੰਮ ਕਰਨ, ਸਾਨੂੰ ਕੋਈ ਇਤਰਾਜ਼ ਨਹੀਂ। ਭਾਈ ਤੁਸੀਂ ਆਹ ਫਲਾਣੇ ਪਿੰਡ 'ਚ ਹੋਰ ਅਸੀਂ ਪਲਾਟ ਦਿੱਤੇ, ਦੱਸੋ ਕਿੱਥੇ ਦਿੱਤੇ ਆ? ਜਿਹੜੇ ਸਾਡੇ ਤੇ ਪਲਾਟ ਆਪਣਾ ਆਪਣੀ ਮੋਹਰ ਲਾਉਣੀ ਚਾਹੁੰਦੇ ਆ। ਈਵਨ ਇਦਾਂ ਹੀ ਜਿਹੜੇ ਸੜਕਾਂ ਅਸੀਂ ਬਣਾਈਆਂ, ਉਹਨਾਂ ਤੇ ਆਪਣੀ ਮੋਹਰ ਲਾਉਣ ਦੀ ਕੋਸ਼ਿਸ਼ ਕਰਦੇ ਆ। ਸਕੂਲ ਅਸੀਂ ਬਣਾਏ, ਉੱਥੇ ਆਪਣੀ ਲਾਉਣ ਦੀ ਮੋਹਰ ਲਾਉਣ ਦੀ ਕੋਸ਼ਿਸ਼ ਕਰਦੇ ਆ। ਪਰ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਕੁਝ ਨਵਾਂ ਕਰਕੇ ਦਿਖਾਓ। ਹੁਣ ਦੂਜੀ ਗੱਲ ਹੋ ਸਕਦੀ, ਜੋ ਸਭ ਤੋਂ ਵੱਡੀ ਗੱਲ ਵਿਤਕਰਾ ਇਹ ਆ ਕਿ ਇਹ ਕੁਰੜੇ ਪਿੰਡ ਦਾ ਗਰੀਬ ਪਰਿਵਾਰ ਹੈ, ਇਹਨੂੰ ਅਸੀਂ ਪੰਜ ਮਰਲੇ ਦਾ ਪਲਾਟ ਦਿੱਤਾ ਸੀ। ਇਹ ਇਹਦੇ ਫਾਦਰ ਦੇ ਛੇ ਭਰਾ ਨੇ, ਛੇ ਕੋਲ ਚਾਰ ਮਰਲੇ ਜਗ੍ਹਾ ਹੈ ਜਿੱਥੇ ਰਹਿ ਰਹੇ ਨੇ। ਛੇ ਪਰਿਵਾਰ ਮੀਨਜ਼ ਕਿ ਘੱਟੋ ਘੱਟ ਪੰਜਾਹ ਜੀ ਚਾਰ ਮਰਲੇ 'ਚ ਇੱਕ ਛੋਟਾ ਜਿਹਾ ਕਮਰਾ ਹੈ, ਇਹ ਜਿਹੜੇ ਜਿੱਥੇ ਤੇ ਤਕਰੀਬਨ ਦੋ ਦੋ ਬੈੱਡ ਦਾ, ਦੋ ਦੋ ਕਮਰਿਆਂ ਦਾ, ਪੰਜਾਂ ਦਾ ਕਮਰਾ ਹੈ। ਇਹਨਾਂ ਨੇ ਵਿਚਾਰਿਆਂ ਨੇ ਬੜੀ ਜੱਦੋ-ਜਹਿਦ ਕਰਕੇ ਇਹਨੂੰ ਪਲਾਟ ਮਿਲ ਗਿਆ। ਪਰ ਆਹ ਦੇਖੋ, ਆਹ ਪਲਾਟ ਦੀਆਂ ਚਾਰ ਦੀਵਾਰੀਆਂ ਹੋ ਗਈਆਂ ਤੇ ਪਲਾਟ ਛੱਤ ਤੇ ਆ ਗਿਆ। ਐਮਐਲਏ ਸਾਹਿਬ ਨੇ ਕਿਰਪਾ ਕੀਤੀ, ਇਹਨੇ ਛੱਤਾਂ ਰਖਵਾ ਦਿੱਤੀਆਂ। ਇਹ ਇੱਕ ਪਰਿਵਾਰ ਦੀ ਕਹਾਣੀ ਹੈ। ਇਹ ਆਏ ਬੈਠੇ ਆ ਗੁਲਜ਼ਾਰ ਸਿੰਘ, ਇਹਨਾਂ ਦੀ ਵੀ ਇਹੀ ਕਹਾਣੀ ਹੈ। ਹੋਰ ਬਾਂਦਰ ਪਰਿਵਾਰਾਂ ਦੀ ਇਹੀ ਕਹਾਣੀ ਹੈ। ਇਹੀ ਕਹਾਣੀ ਰਾਏਪੁਰ ਦੀ ਹੈ ਵੀ ਉਹਨੇ ਕੀ ਮਾੜਾ ਕੀਤਾ ਹੈ ਕਿ ਸਰਕਾਰ ਦੀ ਨੀਤੀ ਤਹਿਤ ਬਕਾਇਦਾ ਪ੍ਰੋਪਰ ਸਰਵੇ ਮੁਤਾਬਕ, ਪ੍ਰੋਪਰ ਸਾਰੀ ਇਨਵੈਸਟੀਗੇਸ਼ਨ ਤੋਂ ਬਾਅਦ ਸਰਕਾਰ ਲੈਵਲ ਤੇ, ਕੈਬਨਿਟ ਲੈਵਲ ਤੇ ਫੈਸਲਾ ਹੋ ਕੇ ਪਲਾਟ ਦਿੱਤੇ ਗਏ। ਇਹਨੂੰ ਘਰ ਕਿਉਂ ਬੰਦ ਜਾ ਰਹੇ? ਜੇ ਐਮਐਲਏ ਸਾਹਿਬ ਇੰਨੇ ਸੁਹਿਰਦ ਨੇ ਤਾਂ ਇਹਨਾਂ ਦੇ ਇਹਨਾਂ ਦੇ ਕੀ ਸੁਣਨ ਨਾਲ ਜਿਹੜੀ ਕਿ ਆਹ ਦੇਖੋ, ਸਾਰੀਆਂ ਫੋਟੋਆਂ ਮਕਾਨਾਂ ਦੀਆਂ ਨੇ, ਤਿੰਨ ਚਾਰ ਦੀਵਾਰੀਆਂ ਹੋਈਆਂ, ਲੈਂਟਰ ਜਾ ਕੇ ਰਖਵਾਤੀ ਕਿ ਗਰੀਬ ਬੰਦੇ ਨੇ ਪਤਾ ਨਹੀਂ ਪੰਜ ਚਾਰ ਲੱਖ ਰੁਪਇਆ ਕਿੱਥੋਂ ਲੋਨ ਲਿਆ, ਕਿੱਥੋਂ ਦਾ ਵਿਆਜ ਪੈ ਰਿਹਾ ਡੇ ਬਾਈ ਡੇ। ਮੈਂ ਕੁਦਰਤੀ ਪਿੱਛੇ ਉਹਦੀ ਮਾਤਾ ਦੀ ਡੈਥ ਹੋ ਗਈ, ਉਹ ਸਮੇਂ ਦੀ ਮਾਂ ਮਰ ਗਈ, ਉਹ ਬੈਂਕ ਵਾਲੇ ਖਿੱਚੀ ਫਿਰਦੇ ਆ ਕਿ ਕਰਜ਼ਾ ਮਿਲੋ, ਘਰ ਬਣਿਆ ਨਹੀਂ। ਇਹ ਸੀ ਵੀ ਚੱਲ ਘਰ ਬਣ ਜੂਗਾ, ਅਸੀਂ ਆਪਣਾ ਆਹ ਜਗ੍ਹਾ ਵੇਚ ਕੇ ਕੋਈ ਕਰਜ਼ਾ ਕੁਰਜ਼ਾ ਲਾਹ ਦਾਂਗੇ ਜਾਂ ਦਿਹਾੜੀ ਲੱਗ ਲਾ ਦਾਂਗੇ। ਇਹਦਾ ਵਿਚਾਰੇ ਫਸ ਗਏ ਵਿਚਾਰੇ, ਬੈਂਕ ਵਾਲੇ ਪੈਸੇ ਪੱਖਾ ਤੰਗ ਕਰੀ ਜਾਂਦੇ ਆ। ਜਦੋਂ ਤੁਹਾਡੀ ਇੰਸਟਾਲਮੈਂਟ ਤਾਂ ਕਰਨਾ ਹੀ ਕਰਨਾ। ਯਾਨੀ ਕਿ ਐਮਐਲਏ ਸਾਹਿਬ ਜਿਹੜਾ ਕੰਮ ਕਰ ਰਹੇ ਨੇ, ਅਸੀਂ ਅਸੀਂ ਕਹਿੰਦੇ ਸ਼ਾਬਾਸ਼ੀ ਕਰੋ, ਤਾਂ ਕਰਕੇ ਦਿਖਾਓ ਕੁਛ। ਫਿਰ ਕਹਿੰਦੇ ਸਿੱਧੂ ਦਾ ਝੂਠ ਬੋਲਦਾ, ਸਿੱਧੂ ਦਾ ਸੜਕਾਂ ਤੇ ਮਿੱਟੀ ਪਾ ਦੀ ਗੁਨਾਹ ਕਰਤਾ ਮੈਂ, ਉਸ ਤਾਂ ਕਰਨਾ ਕੁਛ ਨਹੀਂ। ਤੇ ਅਸੀਂ ਗ੍ਰੈਵਲ ਪਾ ਕੇ ਲੋਕਾਂ ਨੂੰ ਚੱਲਦਾ ਕਰਤਾ ਤਾਂ ਤਕਲੀਫ ਹੁੰਦੀ ਹੈ।
ਪਾਣੀ।
ਉਹ ਜਿਹੜੇ ਉਹਨੇ ਰੱਖੇ ਹੋਏ ਨੇ ਅੱਗੇ ਬੰਦੇ, ਪੇਡ ਬੰਦੇ ਨੇ, ਉਹ ਸਾਰੇ ਲੈ ਲੈ ਕੇ ਪੋਸਟਾਂ ਪਾਉਂਦੇ ਨੇ। ਪਰ ਮੈਂ ਕਹਿੰਦਾ ਕਰੋ ਵੀ ਤਾਂ ਕੁਛ। ਤੁਸੀਂ ਦੱਸੋ ਵੀ ਚਾਰ ਸਾਲ ਸਰਕਾਰ ਬਣੀ ਨੂੰ ਹੋ ਗਏ, ਇੱਕ ਰੁਪਏ ਦੀ ਹਲਕੇ ਗ੍ਰਾਂਟ ਦਿੱਤੀ ਨਹੀਂ ਕਿਸੇ ਨੂੰ। ਜਿਹੜਾ ਦਿੱਤਾ ਹੈ ਕੰਮ ਉਹਨੂੰ ਤੁਸੀਂ ਆਪਣੇ ਮੋਹਰਾਂ ਲਾਉਣੀ ਚਾਹੁੰਦੇ ਹੋ।
ਮੇਰੀ ਇੱਕੋ ਹੀ ਗੁਜ਼ਾਰਿਸ਼ ਹੈ ਕਿ ਵੀ ਇਸ ਗੱਲ ਦੀ ਬਕਾਇਦਾ ਤਹਿਕੀਕਾਤ ਕਰਾ ਕੇ ਜਿਹੜੇ ਲੋਕਾਂ ਨੂੰ ਘਰ ਬਣਾਉਣ ਤੋਂ ਰੋਕਿਆ, ਕਿਉਂ ਰੋਕਿਆ ਗਿਆ? ਬਕਾਇਦਾ ਇਹਦੀ ਸਰਕਾਰ ਇਨਕੁਆਇਰੀ ਨੂੰ ਭਗਵੰਤ ਮਾਨ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਮਾਨ ਸਾਹਿਬ, ਸਾਡੇ ਹਲਕੇ ਦੇ ਵਿੱਚ ਜੋ ਇਸ ਵੇਲੇ ਡਿਕਟੇਟਰਸ਼ਿਪ ਚੱਲ ਰਹੀ ਹੈ, ਉਹ ਬਹੁਤ ਮਾੜੀ ਹੈ। ਇਹ ਗਰੀਬ ਬੰਦੇ ਨੇ, ਮੇਰੇ ਜੋ ਮਰਜ਼ੀ ਕੱਢੇ, ਜੋ ਮੇਰਾ ਮਰਜ਼ੀ ਕਰੇ, ਮੈਨੂੰ ਕੋਈ ਇਤਰਾਜ਼ ਨਹੀਂ ਇਸ ਗੱਲ ਦਾ। ਤੇ ਮੇਰੇ ਗਊਸ਼ਾਲਾ ਦਾ ਲਾਉਂਦਾ, ਕੋਈ ਗਊਸ਼ਾਲਾ ਤੁਹਾਡੇ ਸਾਹਮਣੇ ਹੀ ਹੈ।
ਕਿੰਨੇ ਕੁ ਪਲਾਟ?
ਫਿਰ ਉਹਦੇ ਉਹਦੇ ਜਿਹੜੇ ਚੇਲੇ ਨੇ, ਉਹ ਕਦੇ ਮੇਰੇ ਤੇ ਕਹਿੰਦੇ ਵੀ ਤੁਸੀਂ ਜੀ ਸ਼ਾਮ ਇੱਕ ਇੰਚ ਦਿਖਾਓ ਇਸ ਕਰਤੂਤ ਮੇਰੀ, ਇੱਕ ਇੰਚ ਜਗ੍ਹਾ ਮੇਰੇ ਪਰਿਵਾਰ ਕੋਲ ਪੂਰੇ ਪੰਜਾਬ ਤੋਂ ਹੈਗੀ ਹੈ। ਮੈਂ ਕਿਸੇ ਵੇਲੇ ਪਾਣੀ ਭਰੂੰਗਾ। ਕਦੇ ਕੁਛ ਬੋਲਦੇ, ਕਦੇ ਕੁਛ ਲਿਖਦੇ ਆ। ਕਿੰਨੇ ਪਲਾਟ ਨੇ ਆਪਣੇ ਪਿੰਡ ਟੋਟਲ ਤੇ?
ਇਕਹੱਤਰ ਦੇ।
ਇਕਹੱਤਰ ਪਲਾਟ ਸੀ ਪੂਰਾ।
ਪਿੰਡ ਕਿਹੜਾ? ਇਕਹੱਤਰ।
ਔਰ ਉਲਟਾ ਇਹ ਵੀ ਗੱਲ, ਇਹਨਾਂ ਬੰਦਿਆਂ ਦੇ ਪਰਚੇ ਵੀ ਹੋਏ ਨੇ।
ਪਰਚੇ ਹੋਏ ਜੀ।
ਰਾਏਪੁਰ ਦੇ ਸਰਪੰਚ ਦੇ ਵੀ ਪਰਚੇ ਦਾ, ਰਾਏਪੁਰ ਦਾ ਸਰਪੰਚ ਮੋਹਨ ਸਿੰਘ ਵਿਚਾਰਾ ਹਾਈ ਕੋਰਟ ਜਵਾਬ ਦਿੰਦੀ ਹਰ ਵਾਰੀ। ਦਸ ਬਾਰਾਂ ਪਰਚੇ ਤੇ ਹੋ ਗਏ, ਦਸ ਬਾਰਾਂ ਪਰਚੇ ਇਹਨਾਂ ਪਿੰਡ ਤੋਂ।
ਕੀ ਜਿਹੜੇ ਇਹਨਾਂ ਨੂੰ ਪਲਾਟ ਇਸ਼ੂ ਹੋਏ ਸੀ, ਉਹ ਰੀ ਅਲਾਟ ਕਰਤੇ, ਕਿਸੇ ਹੋਰ ਨੂੰ ਅਲਾਟ ਕਰਤੇ ਜਾਂ ਇਹਨਾਂ ਨੂੰ?
ਹਾਂ, ਨਾ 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 ਪਲਾਟ ਕਿਉਂ ਰੀਲੋਟ ਨਹੀਂ ਹੋਏ? ਪਲਾਟ ਰੀਲੋਟ ਕਰਤੇ ਹੋਏ, ਉਦੋਂ ਪਲਾਟ ਜਿਹੜੇ ਦਿੱਤੇ ਹੋਏ ਪਲਾਟਾਂ ਦੇ ਉੱਤੇ ਬਿਲਡਿੰਗ ਨਹੀਂ ਬਣਾਉਣ ਦਿੰਦੇ, ਘਰ ਨਹੀਂ ਬਣਾਉਣ ਦਿੰਦੇ, ਕੰਮ ਰੁਕਿਆ ਹੋਇਆ।
ਕੰਮ ਰੋਕਦਾ।
ਇਕਹੱਤਰ ਦੇ ਇਕਹੱਤਰ ਦੇ ਇਕਹੱਤਰ ਰੁਕੇ ਨੇ, ਕਿਉਂਕਿ ਬਰਿਆਲੀ ਪਿੰਡ ਕੱਲ ਪਰਸੋਂ
ਸਰਕਾਰ ਬਣੇ ਤੋਂ ਬਾਅਦ ਰੁਕਿਆ ਜੀ, ਪਹਿਲਾਂ ਨਹੀਂ ਰੁਕਿਆ।
ਜਿਹੜੇ
ਬਰਿਆਲੀ ਪਿੰਡ ਦੇ ਵਿੱਚ ਸੱਤਰ ਮਕਾਨ ਦਾਅਵਾ ਕੀਤਾ ਕਿ ਸੱਤਰ ਮਕਾਨ ਦੇ ਪਲਾਟ ਨੇ ਉਹਨਾਂ ਦਿੱਤੇ ਨੇ, ਤੇ ਉਹ ਕਹਿੰਦੇ ਪਿਛਲੇ ਪੰਦਰਾਂ ਸਾਲ ਤੋਂ ਕੰਮ ਰੁਕਿਆ ਹੋਇਆ ਸੀਗਾ ਤੇ
ਪੱਚੀ ਸਾਲ
ਬਿਲਕੁਲ ਝੂਠ ਬੋਲਦੇ ਨੇ। ਸੱਤ ਇੱਕ ਬਾਈ ਦਾ ਲੈਟਰ ਯਾਰ, ਆ ਪੜੋ ਪੜੋ ਲੈਟਰ ਤੇ ਕੀ ਲਿਖਿਆ ਹੈ।
ਸੱਤ ਇੱਕ ਦੋ ਹਜ਼ਾਰ ਬਾਈ ਕਿਉਂ ਰੁਕਿਆ ਸੀ ਕੰਮ ਇਹ?
ਬਾਈ ਨੂੰ ਮੈਂ ਮੰਨਿਆ ਮੈਂ ਕਿਹਨੇ ਰੋਕਿਆ? ਕਿਹਨੇ ਰੋਕਿਆ?
ਜਿਹੜਾ ਪਲਾਟ ਦਾ ਜਿਹੜਾ ਉਹ ਕਹਿੰਦੇ ਸਾਨੂੰ ਜਿਹੜਾ ਕਬਜ਼ਾ ਨਹੀਂ ਮਿਲਿਆ ਹੈਗਾ।
ਕਿਸੇ ਨੇ ਨਹੀਂ ਰੋਕਿਆ ਕੰਮ, ਕਿਸੇ ਨੇ ਨਹੀਂ ਰੋਕਿਆ, ਕਿਸੇ ਨੇ ਨਹੀਂ ਰੋਕਿਆ ਇਹ। ਕਿਸੇ ਨੇ ਰੋਕਿਆ ਰੋਕਿਆ ਨਹੀਂ ਰੋਕਣਾ ਬਾਈ ਵਾਲੇ ਲੋਕਾਂ ਜੇ ਅਸੀਂ ਦਿੰਦੇ ਕਿਉਂ? ਆਹ ਫੋਟੋ ਤਾਂ ਚੰਨੀ ਹੁੰਦੇ ਮੁੱਖ ਮੰਤਰੀ ਦਾ
ਸਾਰੇ ਦੇ ਸਾਰੇ ਇਕਹੱਤਰ ਦੇ ਇਕਹੱਤਰ ਰੋਕੇ
ਤੇ ਸਾਰੇ ਵੀ ਜਿੰਨੇ ਬਣ ਗਏ ਠੀਕ ਹੈ,
ਪਹਿਲਾਂ ਬਣ ਗਏ ਜੀ
ਜਿਹੜੇ ਬਣੇ ਹੋਏ ਨੇ।
ਜਿਹੜੇ ਬਣ ਗਏ ਹੁਣ ਮੁੜ ਕੇ ਬਣਾਉਣ ਦਿੰਦੇ।
ਸਰਕਾਰ ਤੋਂ ਬਣ ਗਏ।
ਕਿੰਨੇ ਕੁ ਮਕਾਨ ਨੇ ਜਿਹੜੇ ਰੋਕੇ ਹੋਏ ਆ?
ਆਹੀ ਸੱਤਰ ਪਲਾਟ ਨੇ ਬਲਿਆੜੀ ਵਾਲੇ ਲੇਟ ਸਿੱਟੇ ਹੋਏ,
ਜੀ। ਪੈਂਤੀ ਛੱਤੀ ਹੈ। ਇਹ ਗਲਤ ਅਲਾਟਮੈਂਟ ਹੋ ਗਈ।
ਉਹਦੇ ਇਲੈਕਸ਼ਨ ਹੋਵੇ ਤਾਂ ਅਲਾਟਮੈਂਟ ਹੋਈ ਹੈ।
ਸਾਡੇ ਕੋਲ ਬਵੰਜਾ ਸੌ ਏਰੀਆ ਕਰਦੇ ਜੀ। ਸਾਡੇ ਜਿਹੜਾ ਆਇਆ ਨਾ, ਸਾਡੇ ਬਵੰਜਾ ਸੌ ਏਰੀਆ, ਜਦ ਕਿ ਸਾਡੇ ਪਾਸ ਚਾਰ ਮਰਲੇ ਦੇ ਘੱਟ ਜਗ੍ਹਾ ਹੈ, ਛੇ ਘਰ ਉਸ 'ਚ ਵਸ ਰਹੇ।
ਛੇ ਘਰ ਹੈ ਇੱਥੇ।
ਤੁਸੀਂ ਤੁਸੀਂ ਨਾ ਤੁਸੀਂ ਜਦੋਂ ਸਰਵੇ ਕਰਾਓ, ਬਕਾਇਦਾ ਪ੍ਰੋਪਰ ਕਰਾਓ, ਟਿਕਟ ਕਰਾ ਕੇ ਸਾਹਮਣੇ ਜਾਓ, ਤਾਂ ਬਣੀ ਬਣੀ ਕਰੋ ਕਿ ਤੁਸੀਂ ਇਹ ਥੋੜਾ ਕਿ ਤੁਸੀਂ ਆਹ ਜਿਹੜੇ ਸਿੱਧੂ ਨੇ ਕੰਮ ਕੀਤੇ ਉਹਦੇ ਮੋਹਰਾਂ ਆਪਣੇ ਆਪ ਨੂੰ ਠੋਕ ਕਰ ਲਓ। ਹੁਣ ਚੰਨੀ ਦੀ ਫੋਟੋ ਤਾਂ ਮੈਂ ਲਾਤੀ, ਚੰਨੀ ਮੁੱਖ ਮੰਤਰੀ ਹੁਣ ਨਹੀਂ ਗਾ, ਚੰਨੀ ਮੁੱਖ ਮੰਤਰੀ ਹੈ ਹੁਣ। ਆ ਸੱਤ ਇੱਕ ਬਾਈ ਲੈਟਰ ਮੈਂ ਕਿੱਥੋਂ ਲਾਇਆ? ਆ ਚਿੱਠੀਆਂ ਮੇਰੇ ਕੋਲ ਸਾਹਿਬ ਕਾਗਜ਼ ਮੇਰੇ ਕੋਲ ਪਏ ਨੇ। ਇੱਕ ਅੱਖ ਨਾਲ ਨਾ ਦੇਖੋ, ਦੋਨਾਂ ਅੱਖਾਂ ਨਾਲ ਦੇਖੋ। ਉਹਨਾਂ ਨੇ ਕੀ ਮਾੜਾ ਕੀਤਾ, ਕੁੜੀਆਂ ਨੇ ਕੀ ਮਾੜਾ ਕੀਤਾ?
ਇਹ ਗੱਲਾਂ ਕੁਰੜੇ ਕੁਰੜੇ ਕਿ ਸਾਰੇ ਉਧਰ ਬਰਿਆਲੀ ਵੀ ਸੇਮ ਹੀ ਪ੍ਰੋਬਲਮ ਆ, ਕੱਲੇ
ਅਸੀਂ ਤਾਂ ਬਲਿਆੜੀ ਪਿੰਡ ਦੇ, ਬਲਿਆੜੀ ਦੇ ਵਿੱਚ ਕੋਈ ਪ੍ਰੋਬਲਮ ਨਹੀਂ। ਬਲਿਆੜੀ ਤੇ ਜਾ ਕੇ ਮੋਹਰ ਲਾਤੀ ਕਿ ਅਸੀਂ ਤੁਹਾਨੂੰ ਪਲਾਟ ਦਿੰਦੇ ਹਾਂ, ਪਲਾਟ ਦਿੱਤੇ ਆ ਸਾਡੇ ਉਹਦੇ ਵਿੱਚ ਪਰਚਾ ਹੋਇਆ, ਇਹ ਕੋਈ ਪਰਚੇ ਹੋਏ ਸਰਪੰਚਾਂ ਤੇ।
ਕੱਲੇ ਕੁਰੜੇ।
ਇਹਨੂੰ ਲੈ ਕੇ ਹੁਣ ਕੋਈ ਤੁਸੀਂ ਅੱਗੇ
ਅਸੀਂ ਬਕਾਇਦਾ ਤੁਹਾਨੂੰ ਤੁਹਾਡੇ ਰਾਹੀਂ ਇਹ ਗੱਲ ਸਰਕਾਰ ਦੇ ਨੌਲੇਜ ਲਿਆਉਣੀ ਚਾਹੁੰਦੇ ਹਾਂ ਕਿ ਵੀ ਗਰੀਬਾਂ ਦਾ ਧੱਕਾ ਬੰਦ ਕਰੋ। ਤੁਸੀਂ ਗਰੀਬਾਂ ਦੇ ਹਾਮੀ ਬਣਦੇ ਸੀਗੇ, ਕਿਸ ਤਰ੍ਹਾਂ ਤਾਂ ਆਮ ਲੋਕਾਂ ਦੀ ਸਰਕਾਰ ਹੈ, ਤੁਸੀਂ ਆਮ ਲੋਕਾਂ ਨੂੰ ਤੰਗ ਕਰਨਾ ਸ਼ੁਰੂ ਕਰਤਾ, ਤੁਸੀਂ ਆਮ ਲੋਕਾਂ ਦਾ ਜੀਣਾ ਹਰਾਮ ਕਰਤਾ। ਤੁਸੀਂ ਦੇਣਾ ਕੀ ਸੀ, ਉਲਟਾ ਖੋਹਣ ਲੱਗੇ ਲੋਕਾਂ ਤੋਂ। ਤੁਸੀਂ ਪਲਾਟ ਦੇਣਾ ਕੀ ਹੋਣ ਲੱਗੇ, ਤੁਸੀਂ ਆਹ ਜਿਹੜੇ ਸੱਤਰ ਪਲਾਟ ਨੇ ਸਾਡੇ ਦਿੱਤੇ ਪਲਾਟ ਨਾ ਕਿ ਸਰਕਾਰ ਕੋਲੋਂ ਵਰਤੇ।
ਕਿਸੇ ਨੂੰ ਇਹਨਾਂ ਵੱਲੋਂ ਕਿਸੇ ਪ੍ਰਸ਼ਾਸਨ ਅਧਿਕਾਰੀ ਦੇ
ਮੈਂ ਕਿਹਾ ਜੀ ਸੌ ਵਾਰੀ ਆਇਆ ਵਿਚਾਰੇ,
ਹੂੰ
ਉਹ ਸਾਨੂੰ ਫੋਨ ਉਹ ਹੀ ਕਰਦੇ ਨੇ ਜੀ।
ਸੁਣਦੇ ਕੋਈ ਨਹੀਂ।
ਅੱਛਾ,
ਉਹ ਦੂਜੇ ਦੂਜੇ ਬਣਾਉਣਾ ਸ਼ੁਰੂ ਕਰਦੇ ਆ, ਜਿਹੜੀ ਵੀਡੀਓ ਦਾ ਫੋਨ ਆਉਂਦੇ ਬੰਦ ਕਰ ਦੇ, ਪੱਤੇ ਦੇ ਜਾਂਦੇ, ਜਿਹੜੇ ਪੁਲਿਸ ਆ ਜਾਂਦੀ ਮਿੰਟੋ ਮਿੰਟੀ,
ਜਿਹੜੀ
ਜਦੀ ਪੁਲਿਸ ਆ ਜਾਂਦੀ ਹੈ ਜੀ, ਜੇ ਫੈਕਟਰੀ
ਜਿਹੜੀ ਪੁਲਿਸ ਆ ਜਾਂਦੀ ਹੈ,
ਸਾਨੂੰ ਇਹ ਕਹਿੰਦੇ ਨੇ ਵੀ
ਆ ਜਾਂਦਾ
ਜੇ ਸੈਕਟਰੀ ਪਹੁੰਚਣਾ ਉੱਥੇ,
ਜੇ ਤੁਸੀਂ ਤੁਹਾਡਾ ਕੰਮ ਦੁਬਾਰੇ ਦੁਬਾਰੇ ਕੰਮ ਲਾਇਆ ਨਾ ਤਾਂ ਤੁਹਾਡਾ ਮਕਾਨ
ਤੇ ਆਮ ਆਦਮੀ ਵਾਲੇ ਫੋਟੋ ਖਿੱਚ ਕੇ ਭੇਜ ਦਿੰਦੇ ਵੀ ਹਾਂ ਮਿਸਤਰੀ ਲੱਗ ਗਿਆ ਜੀ, ਵੀ
ਹਾਂ
ਢਾਇਆ ਜਾਊਗਾ ਜੀ, ਇਹ ਆ ਗਏ।
ਮਿਸਤਰੀ ਲੱਗ ਗਿਆ ਵੀ ਜਦੀ ਇਹ ਬੰਦ ਕਰ
ਬੰਦ ਕਰ ਦੋ।
ਜਦ ਤੱਕ ਕਰਦਾ ਨਹੀਂ, ਕੀ ਕਰੇ ਫਿਰ ਹੋਰ।
ਗਰੀਬ ਆਦਮੀ ਕੋਲ ਗਰੀਬ ਹੁਣ ਪਤਾ ਕੀ ਪਿੱਛੇ ਦੇ ਬੰਦਾ ਦੇ ਇਕੱਤੀ ਇੱਟਾਂ ਦੀ ਚੋਰੀ ਪਤਾ ਪੱਤੇ ਦਿੱਤਾ, ਇਕੱਤੀ ਇੱਟਾਂ ਦੀ ਉਹ ਪੰਜ ਚਾਰ ਦਿਨ ਅੰਦਰ ਲੱਗ ਗਿਆ।
ਹਾਂਜੀ ਹਾਂ,
ਇੰਨਾ ਪ੍ਰੈਸ਼ਰ, ਜਾਂ ਕੋਈ ਮਰਡਰ ਕੀਤਾ ਹੁੰਦਾ। ਮੈਂ ਸੱਚ ਨੂੰ ਕਿਹਾ ਜੀ ਮੇਰੇ ਕਹਿੰਦਾ ਬਸਤੀ ਰੋਕ ਦੇ, ਹੱਥ ਬੰਨੇ ਮੇਰੇ, ਮੇਰੇ ਪ੍ਰੈਸ਼ਰ ਹੈ ਬਹੁਤ। ਮੈਂ ਕਿਹਾ ਹੈ ਐਡਾ ਪ੍ਰੈਸ਼ਰ ਆ ਗਿਆ।
ਇੱਟਾਂ ਚਾਂਦੀ ਦੀ ਕਿ ਦੂਜੀਆਂ ਇੱਟਾਂ ਕਿਹੜੀਆਂ?
ਹਾਂਜੀ, ਇੱਟਾਂ ਮਿੱਟੀ ਦੀਆਂ ਇੱਟਾਂ ਹੋਣਗੀਆਂ, ਪਰ ਜਾਂਦੀ ਦੇ ਉਹਦੇ ਨਾਲ ਭਾਵੇਂ ਜਾਂਦੀਆਂ ਹੋਣਗੀਆਂ।
ਉਹ ਸਾਰੇ ਇਸ ਤਰ੍ਹਾਂ ਹੈ ਜੀ, ਉਹ ਸਾਰੇ ਪਲਾਟਾਂ 'ਚ ਪੈਪ
ਇਕੱਤੀ ਇੱਟਾਂ ਦਾ ਪਰਚਾ ਹੋਇਆ ਨਾ।
ਇਕੱਤੀ ਇੱਟਾਂ ਦਾ ਜੀ।
ਪੈਪ ਪਾਈ ਸੀ ਪਲਾਟਾਂ ਦੇ ਵਿੱਚ,
ਹਾਂ,
ਉਹ ਲਿਖਿਆ ਬੰਦ ਰਹਿੰਦਾ, ਉਹ ਗਲੀ ਵਿੱਚ ਇੱਟਾਂ ਪੱਟ ਗਈਆਂ, ਉਹ ਫਿਰ ਸਾਡਾ ਰੱਖਦੇ ਉਸ ਵਿੱਚ ਪੱਕਾ ਹੋ ਗਿਆ ਵੀ ਜਾਂਦੀ
ਉਹ ਉਹ ਪੱਥਰ ਉੱਪਰ ਪੱਥਰ ਚੋਰੀ ਹੋਤਾ ਹੈ।
ਮੈਂ ਵੀ ਪੁੱਛ ਲਿਆ ਵੀ ਚੱਲੇ ਜਾ ਗਿਰ ਗਿਆ ਤਾਂ ਉਹਦਾ ਪਤਾ ਹੋ ਗਿਆ।
ਹਫ਼ਤਾ ਜੇਲ੍ਹ ਚ ਰਹਿ ਗਿਆ, ਪੈਰ ਟੁੱਟ ਗਿਆ ਮੁੰਡੇ ਦਾ, ਗਿਰ ਗਿਆ ਕਿਆ ਹੋਇਆ
ਮੈਂ ਤਾਂ ਹੈਰਾਨ ਹਾਂ ਇਸ ਗੱਲ ਤੇ ਵੀ ਤੁਸੀਂ ਕੋਈ ਚੰਗਾ ਕੰਮ ਕਰੋ, ਮਾੜਾ ਕੰਮ ਕਰਦੇ ਹੋ।
ਇਹਦੇ ਧੱਕਾ ਵੀ ਠੀਕ ਨਹੀਂ, ਇਹਨਾਂ ਧੱਕਾ ਗਰੀਬਾਂ ਦਾ ਲਾਉਣਾ ਕੋਈ।
ਉਹਨਾਂ ਜੇ ਤੁਹਾਨੂੰ ਜੈਨੂਅਨ
ਜਿਹੜੇ ਗਰੀਬਾਂ ਨਾਲ ਸਰਕਾਰ ਬਣਾਈ ਗਰੀਬਾਂ ਨੇ,
ਫਰਦਰ ਸਟੈਪ ਫਰਦਰ ਸਟੈਪ ਕੀ ਹੈ ਤੁਹਾਡੇ
ਜੈਨੂਅਨ
ਬੱਚੇ ਦਾ ਖਿਆਲ ਕਰਾ।
ਵੱਲੋਂ, ਕੀ ਹੋਊਗਾ ਫਰਦਰ?
ਦੇਖੋ ਫਸਟ ਟਾਈਮ ਅਸੀਂ ਕਰਾਂਗੇ, ਅਸੀਂ ਇਸ ਗੱਲ ਨੂੰ ਬਕਾਇਦਾ ਕੋਰਟ ਵੀ ਲੈ ਕੇ ਜਾਵਾਂਗੇ, ਅਸੀਂ ਬਕਾਇਦਾ ਇਨਸਾਫ ਦਿਵਾਵਾਂਗੇ, ਲੜ ਰਹੇ ਹਾਂ ਵਾਸਤੇ। ਲੇਕਿਨ ਕੋਈ ਨਾ ਕੋਈ ਡਰਾਮਾ ਕਰਦੀ ਸਰਕਾਰ। ਸਰਕਾਰ ਨੂੰ ਤੁਹਾਡੇ ਲਈ ਜਿਹੜੇ ਤੁਸੀਂ ਅੱਜ ਵੀਡੀਓ ਛਾਪਣਾ ਹੈ, ਇਹ ਸਰਕਾਰ ਕੋਲ ਜਾਊਗਾ ਕਿ ਕਿਉਂ ਰੋਕੇ ਨੇ? ਕੀ ਸਰਕਾਰ ਆਪਣੇ ਐਮਐਲਏ ਦਾ ਆਪਣੇ ਹੱਲ ਗੱਲ ਪੁੱਛੂਗੀ ਵੀ ਕੀ ਤੁਹਾਡੇ ਕੋਲ ਤਕਲੀਫ ਹੈ ਨਾ ਲੋਕਾਂ ਤੋਂ?
ਤੁਸੀਂ ਲਿਖਤੀ ਸ਼ਿਕਾਇਤ ਕਰ ਰਹੇ ਹੋ ਇਸ ਲੈ ਕੇ ਮੁੱਖ ਮੰਤਰੀ ਨੂੰ?
ਉੱਥੇ ਅੰਨ੍ਹੀ ਬੋਲਾ ਕੋਈ ਹੁੰਦਾ, ਕੋਈ ਪੁੱਛਦਾ ਉਹਦੇ ਕਿਸ ਕਹਿ ਨੂੰ? ਇਹਨਾਂ ਸੌ ਵਾਰੀ ਰਿਕੁਐਸਟ ਕਰ ਲਈ। ਇਹ ਤੁਹਾਡੀ ਭਾਵੇਂ ਜਿਹੜੀ ਤੁਸੀਂ ਅੱਜ ਲਾਉਣੀ ਹੈ, ਇਹਦੀ ਇਹਦੀ ਭਾਵੇਂ ਸੁਣਵਾਈ ਹੋ ਜਾਵੇ।
ਮੇਰੇ ਕੋਲ ਸਭ ਆਇਆ ਮੇਰੇ ਕੋਲ ਜਾਏ
ਮੈਂ ਕਹਿੰਦਾ ਮੈਂ ਮੁੱਖ ਮੰਤਰੀ ਜਾਣ ਨੂੰ ਤਿਆਰ ਆ, ਪਰ ਇਹਨਾਂ ਨੂੰ ਤੇਰੇ ਲੋਕਾਂ ਨੂੰ ਤੰਗ ਕਰਦਾ ਹੈ।
ਜਾਏ ਮੇਰੇ ਕੋਲ ਜਾਏ ਜਾਏ ਜੀ, ਅੱਗੇ ਜਾਏ।
ਹਾਂ, ਜਾਏ ਮੈਨੂੰ ਕੋਈ ਜਾਏ।
ਹਾਂਜੀ, ਕੋਈ ਮੈਂ ਬੁਲਾਊਗਾ, ਵੀਡੀਓ ਬੁਲਾਊਗਾ, ਪੰਚਾਇਤ ਉਸ ਨੂੰ ਕੋਈ ਬੁਲਾ ਦੇ ਕੋਈ ਮਿਲਦਾ।
ਕੀ ਕਹਿੰਦੇ?